હું ગુજરાતથી અહીંયા દીપ હોસ્પિટલ બને છે, એમાં બ્લડ ડોનેટ કરવા આવ્યો છું.
ਅੱਜ ਸਾਡੇ ਪੀਆਰਟੀਸੀ ਫਰੀਦਕੋਟ ਡਿਪੂ ਵੱਲੋਂ, ਮੇਰਾ ਨਾਮ ਸਿਮਰਜੀਤ ਸਿੰਘ ਬਰਾੜ, ਡਿਪੂ ਪ੍ਰਧਾਨ ਕੰਟਰੈਕਟ ਪੀਆਰਟੀਸੀ ਵਰਕਰ ਯੂਨੀਅਨ ਆਜ਼ਾਦ। ਫਰੀਦਕੋਟ ਡਿਪੂ ਵੱਲੋਂ ਅੱਜ ਸਾਡੇ ਸਤਿਕਾਰਯੋਗ ਜੀਐਮ ਸਾਹਿਬ ਸ਼੍ਰੀ ਰਮਨ, ਸੌਰੀ, ਸ਼੍ਰੀ ਸੀਤਾਰਾਮ ਜੀ, ਉਹਨਾਂ ਦੀ ਯੋਗ ਅਗਵਾਈ ਦੇ ਸਦਕਾ, ਉਹਨਾਂ ਦੇ ਯਤਨਾਂ ਸਦਕਾ, ਸਾਰੀਆਂ ਜਥੇਬੰਦੀਆਂ ਦੇ ਸਾਰੇ ਭਰਾਵਾਂ ਦੇ ਸਹਿਯੋਗ ਦੇ ਨਾਲ ਫਰੀਦਕੋਟ ਡਿਪੂ ਦੇ ਵਿੱਚ ਅਸੀਂ ਬੱਸ ਸਟੈਂਡ ਦੇ ਵਿੱਚ ਪਹਿਲਾ ਖੂਨਦਾਨ ਕੈਂਪ ਲਗਾਉਣ ਜਾ ਰਹੇ ਹਾਂ, ਜਿਹੜੇ ਖੂਨਦਾਨ ਦੇ ਵਿੱਚ ਹੁਣ ਤੱਕ ਲਗਭਗ 50 ਤੋਂ ਉੱਪਰ ਖੂਨਦਾਨੀ ਜਿਹੜੇ ਹੈਗੇ ਆ ਖੂਨਦਾਨ ਕਰ ਚੁੱਕੇ ਆ। ਸਾਨੂੰ ਉਮੀਦ ਹੈ ਵੀ 100 ਤੋਂ ਉੱਪਰ ਸ਼ਾਮ ਤੱਕ ਜਿਹੜਾ ਹੈਗਾ ਖੂਨਦਾਨ ਜਿਹੜਾ ਹੈਗਾ ਉਹ ਹੋ ਜਾਊਗਾ, 100 ਯੂਨਿਟ ਲਗਭਗ। ਤੇ ਇਹ ਸਾਡਾ ਮੇਨ ਮਕਸਦ ਹੈਗਾ ਵੀ ਜਿੱਥੇ ਖੂਨਦਾਨ ਕਰਕੇ ਇਨਸਾਨੀਅਤ ਦੇ ਨਾਂ ਤੇ ਕਿਸੇ ਦੀ ਜ਼ਿੰਦਗੀ ਬਚਾਈ ਜਾ ਸਕਦੀ ਹੈ ਖੂਨਦਾਨ ਕਰਕੇ, ਕਿਉਂਕਿ ਖੂਨਦਾਨ ਨੂੰ ਮਹਾਂਦਾਨ ਕਿਹਾ ਗਿਆ ਹੈਗਾ ਵੀ ਖੂਨਦਾਨ, ਖੂਨ ਇੱਕ ਇਹੋ ਜਿਹੀ ਚੀਜ਼ ਹੈ ਜਿਹੜੀ ਡੁਪਲੀਕੇਟ ਨਹੀਂ ਬਣੀ, ਨਾ ਹੀ ਆਰਟੀਫੀਸ਼ੀਅਲ ਤਿਆਰ ਹੋਈ ਹੈ, ਨਾ ਹੀ ਖੂਨ ਦਾ ਕੋਈ ਬਦਲ ਬਣਿਆ। ਇਨਸਾਨਾਂ ਦੇ ਵਿੱਚੋਂ ਹੀ ਖੂਨ ਨਿਕਲਦਾ ਹੈ ਤੇ ਫੇਰ ਹੀ ਇਨਸਾਨਾਂ ਦੇ ਲੱਗਦਾ ਹੈ। ਇਸ ਕਰਕੇ ਜੀ ਖੂਨ ਦੀ ਕਮੀ ਹੈ, ਉਹ ਖੂਨਦਾਨ ਕਰਕੇ ਹੀ ਪੂਰੀ ਹੋ ਸਕਦੀ ਹੈ। ਉਸ ਮਕਸਦ ਨੂੰ ਮੁੱਖ ਰੱਖਦੇ ਹੋਏ ਅਸੀਂ ਜਿਹੜਾ ਹੈਗਾ ਉਪਰਾਲਾ ਕੀਤਾ ਹੈ ਤੇ ਸਾਰੇ ਭਰਾ ਸਾਡੇ ਡਿਪਾਰਟਮੈਂਟ ਦੇ ਸਾਰੇ ਮੇਰੇ ਵੀਰ, ਸਾਰੀਆਂ ਜਥੇਬੰਦੀਆਂ ਬਹੁਤ ਉਤਸ਼ਾਹ ਦੇ ਨਾਲ, ਪੂਰੇ ਤਨਦੇਹੀ ਦੇ ਨਾਲ ਇਹਦੇ ਵਿੱਚ ਸਹਿਯੋਗ ਵੀ ਕਰ ਰਹੀਆਂ ਨੇ ਤੇ ਖੂਨਦਾਨ ਵੀ ਕਰ ਰਹੇ ਆ, ਕਿਉਂਕਿ ਸਾਡਾ ਡਿਪਾਰਟਮੈਂਟ ਜਿਹੜਾ ਹੈਗਾ ਇਦਾਂ ਦਾ ਸਿਸਟਮ ਹੈ ਵੀ ਕੋਈ ਬੰਦਾ ਰੂਟ ਤੇ ਹੁੰਦਾ, ਕਿਸੇ ਦੀ ਡਿਊਟੀ ਪਹਿਲਾਂ ਹੁੰਦੀ, ਕਿਸੇ ਦੀ ਬਾਅਦ ਚ ਹੁੰਦੀ ਹੈ, ਪਰ ਇੰਨਾ ਉਤਸ਼ਾਹ ਦੇਖਣ ਨੂੰ ਮਿਲ ਰਿਹਾ ਹੈਗਾ, ਕਿਸੇ ਵੀ ਭਰਾ ਕੋਲ ਜੇ 15 ਮਿੰਟ ਟਾਈਮ ਵੀ ਹੈਗਾ, ਉਹਨਾਂ 15-20 ਮਿੰਟਾਂ ਦੇ ਵਿੱਚ ਵੀ ਖੂਨਦਾਨ ਕਰਕੇ ਜਾਂਦਾ ਹੈ। ਸਭ ਦੀ ਇਹੀ ਕੋਸ਼ਿਸ਼ ਹੈ ਵੀ ਸਪੋਜ਼ ਫਰੀਦਕੋਟ ਡਿਪੂ ਦੇ ਵਿੱਚ ਸਾਡਾ ਅਸੀਂ ਆਪ ਖੂਨਦਾਨ ਕੈਂਪ ਲਾਇਆ ਹੈਗਾ, ਅਸੀਂ ਵੱਧ ਤੋਂ ਵੱਧ ਸਹਿਯੋਗ ਕਰਕੇ ਖੂਨਦਾਨ ਕਰੀਏ। ਇਹ ਕੈਂਪ ਜੀ ਕਰੀਬ 2-2:30 ਵਜੇ ਤੱਕ ਹੈਗਾ। ਵੈਸੇ 2 ਦਾ ਟਾਈਮ ਹੈ, ਪਰ ਕਈ ਵਾਰੀ ਡੋਨਰ ਵੱਧ ਹੁੰਦੇ ਆ ਤਾਂ 10-20 ਮਿੰਟ, ਅੱਧਾ ਘੰਟਾ ਵੱਧ ਵੀ ਚੱਲ ਸਕਦਾ ਹੈਗਾ। ਤੇ ਟਾਈਮ ਸੀਗਾ ਸਾਡਾ ਇਹ 9 ਤੋਂ ਲੈ ਕੇ 2 ਵਜੇ ਤੱਕ ਦਾ ਟਾਈਮ ਸੀ। ਹਾਂਜੀ, ਜਿਹੜਾ ਹੈਗਾ ਫਰੀਦਕੋਟ ਦੀ ਆਪਾਂ ਡਿਪੂ ਦੀ ਗੱਲ ਕਰ ਲਈਏ ਡਿਪਾਰਟਮੈਂਟ ਤੌਰ ਤੇ, ਤਾਂ ਫਰੀਦਕੋਟ ਡਿਪੂ ਵੱਲੋਂ ਇਹ ਪਹਿਲਾ ਕੈਂਪ ਹੈ। ਵੈਸੇ ਜਿਹੜੇ ਲਗਭਗ ਸਾਡੇ ਸਾਰੇ ਸਾਥੀ ਹੈ, ਵੱਖ-ਵੱਖ ਜਥੇਬੰਦੀਆਂ 'ਚ ਕੰਮ ਕਰਦੇ ਆ, ਉਹ ਆਪਣੇ ਪਿੰਡ ਲੈਵਲ ਤੇ, ਸ਼ਹਿਰ ਲੈਵਲ ਤੇ ਵੱਖ-ਵੱਖ ਸੰਸਥਾਵਾਂ ਦੇ ਵਿੱਚ ਵੀ ਕੰਮ ਕਰਦੇ ਆ। ਉਹਨਾਂ ਸੰਸਥਾਵਾਂ ਰਾਹੀਂ ਵੱਖ-ਵੱਖ ਸਮੇਂ ਤੇ ਜਦੋਂ ਖੂਨਦਾਨ ਕੈਂਪ ਲੱਗਦਾ, ਉਹਨਾਂ 'ਚ ਯੋਗਦਾਨ ਅਸੀਂ ਪਾਉਂਦੇ ਰਹਿੰਦੇ ਆ। ਆਪਣੀ ਗੱਲ ਮੈਂ ਕਰਾਂ ਤਾਂ ਕਰੀਬ 50 ਤੋਂ ਉੱਪਰ ਵਾਰ ਖੂਨਦਾਨ ਅਸੀਂ ਕਰ ਚੁੱਕਿਆ ਹੈਗਾ ਮੈਂ। ਇਦਾਂ ਹੀ ਹੋਰ ਬਹੁਤ ਸਾਰੇ ਸਾਡੇ ਸਾਥੀ ਨੇ, ਮੇਰੇ ਨਾਲ ਮੇਰਾ ਭਰਾ ਖੜਾ ਹੈਗਾ ਜਗਰੂਪ ਸਿੰਘ, ਪਿੰਡ ਪੱਖੀ ਕਲਾਂ ਤੋਂ, ਇਹਦਾ 87 ਵਾਰ ਖੂਨਦਾਨ ਹੋ ਚੁੱਕਿਆ ਅੱਜ ਤੱਕ। ਤੇ ਇਦਾਂ ਕਰਕੇ ਜਿਹੜਾ ਹੈਗਾ ਬਹੁਤ ਸਾਥੀ ਹੈਗਾ ਉਹ ਲਾਉਂਦੇ ਵੀ ਰਹਿੰਦੇ ਆ ਆਪਣੀ ਆਪਣੀ ਜਗ੍ਹਾ, ਆਪਣੇ ਆਪਣੇ ਯਤਨਾਂ ਸਦਕਾ, ਆਪਣੇ ਆਪਣੇ ਸੰਸਥਾਵਾਂ ਰਾਹੀਂ। ਪਰ ਜੇ ਅਸੀਂ ਪੀਆਰਟੀਸੀ ਦੀ ਗੱਲ ਕਰੀਏ, ਪੀਆਰਟੀਸੀ ਦੇ ਵਿੱਚ ਸਾਡੀ ਕੋਸ਼ਿਸ਼ ਹੈ, ਵਾਹਿਗੁਰੂ ਮਿਹਰ ਰੱਖੇ, ਸਾਨੂੰ ਹਿੰਮਤ ਬਖਸ਼ੇ, ਸਾਨੂੰ ਅੱਗੇ ਵਾਸਤੇ ਕਾਬਲੀਅਤ ਬਖਸ਼ੇ, ਸਾਰੇ ਭਰਾਵਾਂ ਨੂੰ ਤੰਦਰੁਸਤੀ ਬਖਸ਼ੇ, ਤਾਂ ਕਿ ਅਸੀਂ ਹਰ ਸਾਲ ਮਨੁੱਖਤਾ ਦੀ ਸੇਵਾ ਵਿੱਚ ਆਪਣਾ ਬੜਾ ਬਣਦਾ ਯੋਗਦਾਨ ਹੈ ਖੂਨਦਾਨ ਕਰਕੇ ਪਾਉਂਦੇ ਜੀ।
ਮੇਰਾ ਨਾਮ ਜਗਰੂਪ ਸਿੰਘ ਹੈ ਜੀ, ਪਿੰਡ ਪੱਖੀ ਕਲਾਂ ਜੀ। ਸਾਡਾ ਤਾਂ ਇਹੀ ਸੁਨੇਹਾ ਲੋਕਾਂ ਨੂੰ ਜੀ ਕਿ ਕਿਉਂਕਿ ਬਲੱਡ ਦੀ ਬਹੁਤ ਜ਼ਿਆਦਾ ਕਮੀ ਬੈਂਕਾਂ ਦੇ ਵਿੱਚ ਹੋ ਰਹੀ ਆ, ਇਸ ਕਰਕੇ ਬਹੁਤ ਬੰਦੇ ਮਰ ਵੀ ਜਾਂਦੇ ਆ ਬਲੱਡ ਦੀ ਕਮੀ ਨਾਲ, ਜਿਨ੍ਹਾਂ ਨੂੰ ਮਿਲਦਾ ਨਹੀਂ ਗਾ। ਕਈ ਬੰਦੇ ਤਾਂ ਚਲੋ ਅੱਗੇ ਸਿਫਾਰਸ਼ਾਂ ਪਾ ਕੇ ਲੈ ਲੈਂਦੇ ਆ, ਜਿਨ੍ਹਾਂ ਦੀ ਜਾਣ ਪਛਾਣ ਅੱਗੇ ਹੁੰਦੀ ਆ। ਅਸੀਂ ਕਹਿੰਦੇ ਵੀ ਵੱਧ ਤੋਂ ਵੱਧ ਖੂਨਦਾਨ ਕੀਤਾ ਜਾਵੇ, ਜਿਹਦੇ ਨਾਲ ਕੋਈ ਗਰੀਬ ਪਰਿਵਾਰ ਵੀ ਇਹ ਖੂਨ ਦੀ ਕਮੀ ਦੇ ਨਾਲ ਨਾ ਮਰੇ। ਅਸੀਂ ਜੇ ਮੈਂ ਆਪਣੀ ਗੱਲ ਕਰਾਂ ਤਾਂ ਮੇਰਾ ਅੱਜ 87 ਵਾਰੀ ਬਲੱਡ ਡੋਨੇਟ ਹੋ ਗਿਆ। ਅਸੀਂ ਹਰ ਵਾਰ, ਹਰ ਤੀਜੇ ਮਹੀਨੇ ਅਸੀਂ ਬਲੱਡ ਡੋਨੇਟ ਕਰਦੇ ਰਹਿੰਦੇ ਆ। ਅਸੀਂ ਮੈਸੇਜ ਇਹੀ ਦਿੰਦੇ ਹਾਂ ਜੀ, ਤੁਸੀਂ ਵੱਧ ਚੜ੍ਹ ਕੇ ਬਲੱਡ ਡੋਨੇਟ ਕਰਿਆ ਕਰੋ। ਬਸ ਸਾਡੀ ਇਹੀ ਅਪੀਲ ਆ ਹਰੇਕ ਬੰਦੇ ਨੂੰ।
ਮੇਰਾ ਨਾਮ ਹਰਪ੍ਰੀਤ ਸਿੰਘ ਸੋਢੀ, ਮੈਂ ਪਨਬੱਸ ਪੀਆਰਟੀਸੀ ਕੰਡਕਟਰ ਯੂਨੀਅਨ 25/11 ਦਾ ਸੂਬਾ ਮੀਤ ਪ੍ਰਧਾਨ। ਜਿਹੜਾ ਅੱਜ ਸਾਡੇ ਜੀਐਮ ਸ਼੍ਰੀ ਸੀਤਾਰਾਮ ਜੀ ਵੱਲੋਂ ਇੱਕ ਨੇਕ ਉਪਰਾਲਾ ਕਰਕੇ ਫਰੀਦਕੋਟ ਡਿਪੂ ਵਿੱਚ ਖੂਨਦਾਨ ਕੈਂਪ ਲਗਾਇਆ ਗਿਆ ਹੈ। ਅਸੀਂ ਉਹਨਾਂ ਦੀ ਇਸ ਕੰਮ ਦੀ ਸ਼ਲਾਘਾ ਕਰਦੇ ਹਾਂ ਤੇ ਉਹਨਾਂ ਦਾ ਧੰਨਵਾਦ ਵੀ ਕਰਦੇ ਹਾਂ। ਉਹਨਾਂ ਸਾਰੀਆਂ ਜਥੇਬੰਦੀਆਂ ਨੂੰ ਇੱਕ ਮੰਚ ਤੇ ਇਕੱਠਾ ਕਰਕੇ ਤੇ ਸਾਡੇ ਸਾਰੇ ਸਾਥੀਆਂ ਨੂੰ, ਸਾਰੇ ਵਰਕਰਾਂ, ਰਾਹਗੀਰਾਂ ਨੇ ਇੱਥੇ ਅੱਜ ਵੱਧ ਤੋਂ ਵੱਧ ਖੂਨ ਕੈਂਪ ਕੀਤਾ ਹੈ, ਜਿਹੜਾ ਦਾਨ ਕੀਤਾ ਹੈ। ਤਕਰੀਬਨ ਹੁਣ 60 ਤੇ 70 ਦੇ ਕਰੀਬ ਹੋ ਚੁੱਕਿਆ ਤੇ 100 ਪਾਰ ਹੋਣ ਦੀ ਉਮੀਦ ਹੈ, ਜਿਹੜਾ ਯੂਨਿਟ ਖੂਨ ਪਾਰ ਕਰਾਂਗੇ। ਜੀਐਮ ਸਾਹਿਬ ਨੇ ਅੱਜ ਜਿਹੜਾ ਇਹ ਉਪਰਾਲਾ ਕੀਤਾ ਹੈ, ਉਹਦੇ ਨਾਲ ਨਾਲ ਜਿਵੇਂ ਆਪਣੇ ਪੰਜਾਬ 'ਚ ਹੜ੍ਹ ਆਏ ਹੋਏ ਆ, ਉਹਨਾਂ ਵਾਸਤੇ ਵੀ ਜੀਐਮ ਸਾਹਿਬ ਨੇ ਆਪਣਾ ਉਪਰਾਲਾ ਕਰਕੇ ਰੱਖਿਆ ਹੈ। ਜਿਵੇਂ ਹੀ ਪਾਣੀ ਜਿਹੜੇ ਹੜ੍ਹ ਪੀੜਤ ਇਲਾਕੇ ਦਾ ਜਿਵੇਂ ਪਾਣੀ ਘਟੂਗਾ, ਉੱਥੇ ਚਾਹੇ ਕੋਈ ਦਵਾਈਆਂ ਦੀ ਸਹਾਇਤਾ ਹੋਈ, ਜਿਵੇਂ ਵੀ ਉੱਥੇ ਦੀ ਮਦਦ ਜਾਏ ਚਾਰੇ ਦੀ ਮਦਦ ਹੋਈ, ਕਿਸੇ ਤਰ੍ਹਾਂ ਦੀ ਜੋ ਮਦਦ ਹੋਊਗੀ, ਉਹ ਫਰੀਦਕੋਟ ਡਿਪੂ ਵੱਲੋਂ ਉਹਨਾਂ ਪਹਿਲਾਂ ਹੀ ਆਪਣਾ ਸਾਰਾ ਜੋ ਇਹ ਆਪਣਾ ਪਲਾਨ ਤਿਆਰ ਕੀਤਾ ਪਿਆ ਹੈ। ਜਦੋਂ ਉਹਨਾਂ ਨਾਲ ਕੀ ਇਹ ਸਾਨੂੰ ਕਿਸੇ ਪਾਸੋਂ ਕਾਲ ਆਊਗੀ, ਅਸੀਂ ਫਰੀਦਕੋਟ ਡਿਪੂ ਦੇ ਸਮੂਹ ਜਥੇਬੰਦੀਆਂ ਹੜ੍ਹ ਪੀੜਤ ਇਲਾਕਿਆਂ ਵਿੱਚ ਜਾ ਕੇ ਉੱਥੇ ਵੀ ਸੇਵਾ ਕਰਾਂਗੇ। ਅਸੀਂ ਜੀਐਮ ਸਾਹਿਬ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਅੱਜ ਇੱਥੇ ਫਰੀਦਕੋਟ ਡਿਪੂ ਵਿੱਚ ਪਹਿਲਾ ਖੂਨਦਾਨ ਕੈਂਪ ਲਵਾਇਆ, ਕਿਉਂਕਿ ਖੂਨਦਾਨ ਜਿਹੜਾ ਕੈਂਪ ਹੈ, ਖੂਨ ਨੂੰ ਮਾਂ ਦਾਨ ਮੰਨਿਆ ਗਿਆ ਹੈ, ਕਿਉਂਕਿ ਇਹ ਚੀਜ਼ ਜਿਹੜੀ ਹੈ ਇਹ ਕੁਦਰਤੀ ਚੀਜ਼ ਹੁੰਦੀ ਆ, ਇਹਦਾ ਕੋਈ ਡੁਪਲੀਕੇਟ ਤਿਆਰ ਨਹੀਂ ਹੋਇਆ, ਇਹੀ ਬੰਦੇ ਨੂੰ ਜੀਵਨ ਦਿੰਦੀ ਆ। ਅਸੀਂ ਸਾਰਿਆਂ ਨੇ ਅੱਜ ਵੱਧ ਚੜ੍ਹ ਕੇ ਜਿਹੜਾ ਸਾਡੇ ਵਰਕਰਾਂ 'ਚ ਇੰਨਾ ਉਤਸ਼ਾਹ ਪਾਇਆ ਗਿਆ ਹੈ ਖੂਨਦਾਨ ਕੰਮ ਲੈ ਕੇ, ਵਰਕਰ ਜਿਵੇਂ ਮੇਲਾ ਲੱਗਿਆ ਹੁੰਦਾ, ਵੱਧ ਤੋਂ ਵੱਧ ਚੜ੍ਹ ਕੇ ਕਹਿੰਦਾ ਪਹਿਲਾਂ ਮੇਰਾ ਬਲੱਡ ਲਓ, ਮੇਰਾ ਬਲੱਡ ਲਓ, ਇੱਕ ਦੂਜੇ ਵੱਧ ਚੜ੍ਹ ਕੇ ਬਲੱਡ ਡੋਨੇਟ ਕਰ ਰਿਹਾ। ਤੇ ਮੈਂ ਆਮ ਪਬਲਿਕ ਨੂੰ ਵੀ ਤੇ ਆਮ ਲੋਕਾਂ ਨੂੰ ਵੀ ਅਪੀਲ ਕਰਦਾ ਕਿ ਵੀ ਅੱਗੇ ਹੁਣ ਅੱਗੇ ਦਿਨ ਆ ਰਹੇ ਆ, ਉਦੋਂ ਖੂਨ ਦੀ ਕਮੀ ਹਸਪਤਾਲਾਂ 'ਚ ਆਉਂਦੀ ਆ, ਪਹਿਲਾਂ ਹੀ ਬੰਦਾ ਖੂਨ ਦਾਨ ਕਰੇ ਕਿ 3-3 ਮਹੀਨਿਆਂ ਬਾਅਦ ਬੰਦੇ ਨੂੰ ਖੂਨ ਦੇਣਾ ਚਾਹੀਦਾ ਹੈ, ਜਿਹਦੇ ਨਾਲ ਆਪਣਾ ਸਰੀਰ ਵੀ ਜਿਹੜਾ ਉਹ ਬਿਮਾਰੀਆਂ ਤੋਂ ਰਹਿਤ ਰਹਿੰਦਾ ਹੈ। ਹਾਂਜੀ ਵੀਰ ਜੀ, ਇੱਥੇ ਜਿਹੜੇ ਰਾਹਗੀਰੀ ਉਹ ਵੀ ਆ ਗਿਆ ਦਾ ਬਲੱਡ ਡੋਨੇਟ ਕਰ ਰਹੇ ਆ, ਕਿਉਂਕਿ ਬੱਸ ਸਟੈਂਡ ਵਿੱਚ ਲੱਗਾ ਹੈ। ਜਿਵੇਂ ਕਿ ਵੀਰ ਜੀ ਇੱਕ ਪੱਖੀ ਕਲਾਂ ਤੋਂ ਆਏ ਸੀ, ਉਹਨਾਂ ਨੇ ਅੱਜ 87 ਵਾਰ ਅੱਜ ਖੂਨ ਆਪਣਾ ਦਾਨ ਕੀਤਾ ਹੈ। ਇੱਥੇ ਹੋਰ ਵੀ ਬੜੇ ਰਾਹਗੀਰ ਜਿਹੜੇ ਪ੍ਰਾਈਵੇਟ ਆਪਰੇਟਰ ਹੈ, ਉਹਨਾਂ ਵੱਲੋਂ ਵੀ, ਜਿਹੜੇ ਆਮ ਪਬਲਿਕ ਰਾਹਗੀਰ ਆ ਰਹੇ, ਉਹਨਾਂ ਨੂੰ ਵੀ ਬਲੱਡ ਡੋਨੇਟ ਕੀਤਾ ਜਾ ਰਿਹਾ। ਹਰ ਸਾਲ ਜੀਐਮ ਸਾਹਿਬ ਦਾ ਉਪਰਾਲਾ ਹੈ ਕਿ ਅਸੀਂ ਹਰ ਸਾਲ ਫਰੀਦਕੋਟ ਡਿਪੂ ਵਿੱਚ ਕੈਂਪ ਲਗਾਇਆ ਜਾਊਗਾ ਤੇ ਜਿਹੜੇ ਆਮ ਜਿਹੜੇ ਗਰੀਬ ਪਰਿਵਾਰ ਹੈ, ਉਹਨਾਂ ਨੂੰ ਜਿਹੜੇ ਕੈਂਪ ਦਾ ਲਾਹਾ ਦਿੱਤਾ ਜਾਊਗਾ।
ਓਮ ਪ੍ਰਕਾਸ਼ ਜੀ। ਹਾਂਜੀ ਹਾਂਜੀ ਸਰ, ਬਲੱਡ ਸਰ ਜੀ ਬਹੁਤ ਵਧੀਆ ਹੈ, ਸਗੋਂ ਜਿਹੜੇ ਮਾੜੇ ਕਿਸੇ ਮਰੀਜ਼ ਨੂੰ ਬਲੱਡ ਨਹੀਂ ਮਿਲਦਾ, ਸਾਡਾ ਜਿਹੜਾ ਬਲੱਡ ਹੈ ਕਿਸੇ ਮਾੜੇ ਬੰਦੇ ਨੂੰ ਮਿਲ ਸਕੇ ਔਰ ਉਸ ਦੀ ਜਾਨ ਬਚ ਸਕੇ। ਇਸ ਕਰਕੇ ਮੈਨੂੰ ਬਹੁਤ ਵਧੀਆ ਲੱਗ ਰਿਹਾ ਜਿਹੜਾ ਬਲੱਡ ਦੇ ਰਹੇ। ਲੋਕਾਂ ਨੂੰ ਸਾਡੇ ਤਰ੍ਹਾਂ ਸਾਰਿਆਂ ਨੂੰ ਬਲੱਡ ਦੇਣਾ ਚਾਹੀਦਾ ਸਰ ਜੀ, ਇਹ ਕਿ ਵੱਧ ਤੋਂ ਵੱਧ ਚੜ੍ਹ ਕੇ ਬਲੱਡ ਦੇਣਾ ਚਾਹੀਦਾ। ਹਾਂਜੀ, ਮੈਂ ਸਰ ਜੀ ਇਹ ਦੂਸਰੀ ਵਾਰ ਕਰ ਰਿਹਾ ਜੀ।